ਇਹ ਤਾਂ ਭਗਤੀ ਹੈ, ਕੋਈ ਇਨਸਾਨ ਥੋੜ੍ਹੀ, ਕੋਈ ਅਸੀਂ ਵਿਸ਼ੇਸ਼ ਥੋੜ੍ਹੀ ਜਿਹੜਾ ਤੁਸੀਂ ਸਪੈਸ਼ਲ ਕਰਦੇ ਹੋ। ਦੂਸਰਾ, ਇਹ ਬਹੁਤ ਵੱਡੀ ਚੀਜ਼ ਹੈ, ਇਹਨੂੰ ਅਸੀਂ ਐਵੇਂ ਬਣਾ ਦਿੱਤਾ। ਜਿਹਨੂੰ ਦੇਖੋ ਪਾਓ ਸਰੋਪਾ, ਜਿਹਨੂੰ ਦੇਖੋ ਪਾਓ ਸਰੋਪਾ। ਇਹ ਨਹੀਂ ਦੇਖਣਾ ਇਹਦੀ ਸ਼ਕਲ ਵੀ ਸਰੋਪੇ ਵਾਲੀ ਹੈਗੀ ਨਹੀਂ, ਇਹਦੀ ਅਕਲ ਵੀ ਹੈਗੀ ਹੈ। ਬੀੜੀਆਂ ਪੀਣੇ, ਤਮਾਕੂ ਖਾਣੇ, ਖੇਹ ਸੁਆਹ ਵਾਲਿਆਂ ਨੂੰ ਸਰੋਪੇ ਪਾਈ ਜਾਂਦੇ। ਇਹ ਸਰੋਪਾ ਤਾਂ ਗੁਰੂ ਅਮਰਦਾਸ ਨੂੰ ਪੁੱਛੋ ਕਿੱਦਾਂ ਮਿਲਿਆ। ਸਾਰਾ ਸਾਲ ਮਿਹਨਤ ਕਰਦੇ ਸੀ, ਸਾਰਾ ਸਾਲ ਸੇਵਾ ਕਰਦੇ ਸੀ ਉਹ, ਸਾਰਾ ਸਾਲ। ਤੇ ਕਿੰਨਾ ਸੌਂਦੇ ਸੀ ਇਹ? ਮੰਜੇ ਡਾਹ ਕੇ ਨਹੀਂ ਸੀ ਸੌਂਦੇ। ਅਸੀਂ ਤਾਂ ਹੁਣ ਪਹਿਲਾਂ ਇਹ ਦੇਖਦੇ ਵੀ ਕਿਹੜੇ ਗੁਰਦੁਆਰੇ ਜਾਣਾ ਤੇ ਉੱਥੇ ਸਰਾਂ ਕਿੱਦਾਂ ਦੀ ਹੈ, ਏਅਰ ਕੰਡੀਸ਼ਨ ਵੀ ਹੈਗੀ ਹੈ, ਗਦੈਲੇ ਵਧੀਆ ਲੱਗੇ ਆ, ਉੱਥੇ ਰਵਾਂਗੇ ਰਾਤ। ਤੇ ਉਹਨਾਂ ਨੇ ਮੰਜਾ ਬਿਸਤਰਾ ਨਹੀਂ ਲਿਆ 12 ਸਾਲ, ਮੰਜਾ ਬਿਸਤਰਾ ਨਹੀਂ ਲਿਆ। ਜਿੱਥੇ ਦੇਖਿਆ ਉੱਥੇ ਟੇਢੇ ਹੋ ਲੈਂਦੇ ਸੀ ਬਸ। 11-12 ਵਜੇ ਤੱਕ ਸੇਵਾ ਕਰਦੇ ਸੀ। 1 ਵਜੇ ਉੱਠ ਕੇ ਗਾਗਰ ਲੈ ਕੇ 3 ਮੀਲ ਜਾਣਾ, 3 ਆਉਣਾ, ਗਾਗਰ ਲੈ ਕੇ ਆਉਂਦੇ ਸੀ। ਸਵਾ ਪਹਿਰ ਰਾਤ ਨੂੰ 2 ਵਜੇ ਤੋਂ ਪਹਿਲਾਂ ਪਹਿਲਾਂ ਗੁਰੂ ਅੰਗਦ ਦੇਵ ਜੀ ਦਾ ਇਸ਼ਨਾਨ ਕਰਾ ਦਿੰਦੇ ਸੀ। ਤਾਂ ਇੱਕ ਸਰੋਪਾ ਮਿਲਦਾ ਸੀ। ਅਸੀਂ ਤਾਂ ਘੰਟਾ ਕੀਰਤਨ ਕੀਤਾ, ਇੰਨੇ ਦਾ ਤਾਂ ਅਸੀਂ ਰਾਸ਼ਨ ਪਾਣੀ ਖਾ ਚੱਲੇ ਹਾਂ। ਪਤਾ ਨਹੀਂ ਇਹਨੂੰ ਕੀ ਬਣਾ ਲਿਆ। ਇਹ ਕੋਈ ਗੱਲ ਨਹੀਂ ਹੈਗੀ। ਤਾਂ ਉਹਨਾਂ ਨੂੰ ਇੱਕ ਮਿਲਦਾ ਸੀ, 12 ਮਿਲੇ 12 ਸਾਲਾਂ 'ਚ। ਸੋ ਇਸ ਤਰ੍ਹਾਂ ਦੇ ਨਾਲ ਫਿਰ ਬੈਠਿਆਂ ਦੇ ਤਾਂ ਬਹੁਤ ਵੱਡੀ ਚੀਜ਼ ਹੈ ਸਿਰ ਪਾਓ, ਜਿਹਦੀ ਕੀਮਤ ਕੋਈ ਨਹੀਂ ਹੈ। ਪਰ ਇਹ ਹੁਣ ਆਮ ਹੀ ਚੱਲ ਪਿਆ ਸਾਡੇ, ਆਮ ਹੀ ਚੱਲ ਪਿਆ, ਕੋਈ ਗੱਲ ਤਾਂ ਹੈ ਨਹੀਂ। ਜੇ ਪਾਉਣੇ ਫਿਰ ਪਿੱਛੋਂ ਸ਼ੁਰੂ ਕਰੋ ਵੀ ਸਾਰੇ ਇੱਕੋ ਜਿਹੇ ਹੀ ਆਪਾਂ, ਸਾਰੇ ਇੱਕੋ ਹੀ ਕੈਟਾਗਰੀ ਦੇ ਆ। ਇੰਨਾ ਵੀ ਅਸੀਂ ਇੱਥੇ ਬਹਿ ਕੇ ਗਾ ਲਿਆ, ਤੁਸੀਂ ਉੱਥੇ ਬਹਿ ਕੇ ਗਾ ਲਿਆ। ਗ੍ਰੰਥੀ ਸਿੰਘ ਆ, ਗੁਰੂ ਦਾ ਵਜ਼ੀਰ ਹੈ, ਫਿਰ ਤਾਂ ਉਹਨੇ ਵੀ ਸੇਵਾ ਕੀਤੀ ਹੈ, ਘਰ ਵਾਲਿਆਂ ਦੀ ਸਭ ਤੋਂ ਵੱਡੀ ਹੈ, ਤੁਸੀਂ ਵੀ ਸਾਰਿਆਂ ਨੇ ਕੀਤੀ ਹੈ। ਮੈਨੂੰ ਆਪਣੇ ਨਾਲ ਰੱਖੋ। ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਮੈਨੂੰ ਤੁਸੀਂ ਐ ਨਾ ਵੀ ਬਿਲਾਸਪੁਰੋਂ ਬਾਬਾ ਆਏ ਆ, ਪਾ ਦਿਓ ਉਹਨਾਂ ਨੂੰ ਸਰੋਪੇ। ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਗ੍ਰਹਿਸਤੀ ਹਾਂ, ਕਾਰੋਬਾਰ ਕਰਦੇ ਹਾਂ। ਚਲੋ ਮਹਾਰਾਜ ਨੇ ਕਿਰਪਾ ਕੀਤੀ, ਮਹਾਂਪੁਰਸ਼ਾਂ ਨੇ ਕਿਰਪਾ ਕੀਤੀ, ਉਹ ਪੰਡ ਲਾਹਤੀ ਮੇਰੀ ਛੇਤੀ ਛੇਤੀ ਲਾਹਤੀ ਸੀ ਨਾ। ਬੜੀ ਉਹਨਾਂ ਦੀ ਕਿਰਪਾ, ਨਹੀਂ ਤੇ ਘਰ-ਬਾਰ ਛੱਡ ਹੁੰਦਾ ਕਿਤੇ? ਸਾਰੀ ਜ਼ਮੀਨ ਜਾਇਦਾਦ ਕਿਤੇ ਲੁਟਾ ਹੁੰਦੀ ਹੈ? ਕਦੇ ਵੀ ਨਹੀਂ। ਕਿੱਲਾ ਨਹੀਂ ਹੁੰਦਾ, 10 ਕਿੱਲੇ ਵਾਲੇ ਕਹੇ ਕਿੱਲਾ ਗੁਰਦੁਆਰੇ ਨੂੰ ਦੇ ਦੇ, ਪੈਰ ਮਲਣ ਲੱਗੇ, ਚੰਗੇ ਬਾਬਿਆਂ ਦੇ ਚਰਨ ਪਵਾਏ ਆ। ਜਦੋਂ ਜ਼ਮੀਨਾਂ ਲੈਣ ਲੱਗ ਗਏ, ਬਾਬੇ ਤਾਂ ਭੁੱਖੇ ਬੜੇ ਆ। ਕਈ ਕਹਿਣਗੇ ਵੀ ਬਾਬਾ ਜੀ ਫੀਸ ਮਾਫ ਕਰ ਦਿਓ। ਮੈਂ ਕਿਹਾ ਫੀਸ ਤਾਂ ਮਾਫ ਹੀ ਹੈ, ਹੋਰ ਕਰ ਦਿਓ।
ਜੇ ਕਹੀਏ ਭਾਈ ਖਰਚੇ ਆ, ਤੁਸੀਂ ਦਿੰਦੇ ਨਹੀਂ ਹੈ, ਕਹਿੰਦੇ ਜਿੰਨਾ ਅਮਰੀਕਾ ਜਾ ਕੇ ਬਾਬਾ ਬਹੁਤਾ ਲਾਲਚੀ ਹੋ ਗਿਆ ਹੁਣ। ਲੈ ਦੱਸੋ ਵੀ ਅਸੀਂ ਪ੍ਰਾਪਰਟੀਆਂ ਬਣਾਉਂਦੇ ਹਾਂ। ਸਭ ਕੁਝ ਗੁਰੂ ਦਾ, ਕਾਰ ਸੇਵਾ ਵਾਲੇ ਮਹਾਂਪੁਰਸ਼ ਸੋਚਦੇ ਨਹੀਂ, ਵਿਚਾਰਦੇ ਨਹੀਂ, ਉਹਨਾਂ ਨੂੰ ਉਹੋ ਜਿਹੀਆਂ ਗੱਲਾਂ ਬਚਨ ਬੋਲਦੇ ਆ। ਪਤਾ ਨਹੀਂ ਕੀ ਮੱਤ ਤੇ ਪਰਦਾ ਪਿਆ ਸਾਡੇ। ਕਹਾਉਂਦੇ ਸਿਆਣੇ ਆ, ਦੂਜਿਆਂ ਨੂੰ ਉਪਦੇਸ਼ ਦਿੰਦੇ ਫਿਰਦੇ ਆ, ਪਤਾ ਕੱਖ ਨਹੀਂ ਵੀ ਅਸੀਂ ਬੋਲਦੇ ਕੀ ਆ। ਉਹਨਾਂ ਦੀ ਜਿਹੜੀ ਕੁੜਤੀ ਪੈਂਦੀ ਹੈ ਨਾ, ਉਦੋਂ ਪੈਂਦੀ ਹੈ, ਅੱਜ ਤੇਰਾ ਮਾਂ, ਪਿਓ, ਭੈਣ, ਭਰਾ, ਭਾਈ, ਮਿੱਤਰ ਕੋਈ ਨਹੀਂ ਰਿਹਾ। ਅੱਜ ਤੋਂ ਤੇਰੀ ਰਿਸ਼ਤੇਦਾਰੀ ਖਤਮ। ਤੇਰੀ ਇੱਕ ਮਰਲਾ ਵੀ ਜਗ੍ਹਾ, 1 ਇੰਚ ਜਗ੍ਹਾ ਤੇਰੇ ਨਾਂ ਤੇ ਨਹੀਂ ਹੋਣੀ ਚਾਹੀਦੀ। ਤੇਰੀ ਪ੍ਰਾਪਰਟੀ ਅੱਜ ਤੋਂ ਖਤਮ। ਨਾ ਤੇਰਾ ਘਰ, ਨਾ ਤੇਰਾ ਦਰ, ਨਾ ਤੇਰਾ ਬਾਹਰ, ਨਾ ਅੰਦਰ, ਸਭ ਛੱਡ ਕੇ ਆ। ਤੇ ਹੁਣ ਜੋ ਕੁਛ ਹੈ ਗੁਰੂ ਨਾਨਕ ਦੇ ਲਈ ਹੈ ਬਸ। ਤੂੰ ਰੋਟੀ ਦੀ ਵੀ ਆਸ ਨਹੀਂ ਰੱਖਣੀ, ਮੈਨੂੰ ਇਹੋ ਜਿਹੀ ਖਾਣ ਨੂੰ ਮਿਲੇ, ਜੋ ਲੰਗਰ 'ਚ ਮਿਲ ਜਾਏ ਹੱਥ ਤੇ ਲੈ ਕੇ ਖਾ ਲਈਂ, ਤੇ ਜੋ ਪਹਿਨਣ ਨੂੰ ਮਿਲੇ ਉਹ ਪਹਿਨ ਲਈਂ। ਤੂੰ ਐ ਨਹੀਂ ਵੀ ਸੰਗਤ ਦੇ ਪੈਸੇ ਨਾਲ ਮਨ ਭਾਉਂਦਾ ਖਾਂਦਾ ਤੇ ਮਨ ਭਾਉਂਦਾ ਪਹਿਨੇ। ਦੇਖਿਆ ਮੈਂ ਪ੍ਰੈਕਟੀਕਲ ਮਹਾਂਪੁਰਸ਼ਾਂ ਦੇ ਜੀਵਨ, ਬਿਲਕੁਲ ਨਹੀਂ ਖਾਂਦੇ ਉਹ ਮੁੱਲ ਲੈ ਕੇ ਚੀਜ਼ਾਂ। ਅਸੀਂ ਸਿੰਘ ਚਲੇ ਗਏ ਹਜ਼ੂਰ ਸਾਹਿਬ ਦੇ, 3 ਦਿਨ ਲੱਗਦੇ ਜਾਣ ਨੂੰ। ਕਹਿੰਦੇ ਬਾਬਾ ਜੀ ਚਾਹ ਤਾਂ ਪਿਲਾ ਦਿਓ। ਕਹਿੰਦਾ ਗੱਲ ਸੁਣੋ ਓਏ, ਤੁਸੀਂ ਆਪਣੇ ਪੈਸੇ ਨਾਲ ਜੋ ਮਰਜ਼ੀ ਪੀਓ, ਮੈਂ ਨਹੀਂ ਪਿਲਾਉਣੀ। ਜਿੱਥੇ ਗੁਰਦੁਆਰਾ ਸਾਹਿਬ ਹੋਊ ਉੱਥੇ ਲੰਗਰ ਛਕਾਂਗੇ, ਜਾਂ ਕੋਈ ਪ੍ਰੇਮੀ ਦਾ ਘਰ ਹੋਊ ਉੱਥੇ ਛਕ ਲਾਂਗੇ। ਮੁੱਲ ਸਾਡੀ ਮਰਿਆਦਾ ਨਹੀਂ ਹੈ, ਨਾ ਕੱਪੜਾ ਮੁੱਲ ਲੈ ਕੇ ਪਾਈਏ, ਇਹ ਮਰਿਆਦਾ ਉਹਨਾਂ ਦੀ। ਤੇ ਉਹਨਾਂ ਨੂੰ ਤੁਸੀਂ ਕਹੀ ਜਾਓ ਜੀ ਇਹ ਬਾਬੇ ਐ ਜੀ, ਇਹ ਜੇ ਐ, ਉਹ ਐ, ਸੋਭਾ ਨਹੀਂ ਦਿੰਦੀ ਹੈ। ਸੋ ਭਾਵ ਭਾਈ ਮੈਂ ਵੀ, ਤੁਸੀਂ ਤਾਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ, ਤੁਸੀਂ ਤਾਂ ਕਲਾਕਾਂ 'ਚ ਵੀ ਕੀਰਤਨ ਕਰਦੇ ਹੋ, ਆਪਣਾ ਤਾਂ ਤੁਰਲਾ ਹੀ ਚੱਲੀ ਜਾਂਦੇ। ਸੋ ਖੈਰ ਗੁੱਸਾ ਨਾ ਕਰਿਓ, ਇਹ ਬਹੁਤ ਵੱਡੀ ਦਾਤ ਹੈ। ਜੇ ਦੇਣਾ ਵੀ ਹੋਵੇ ਨਾ ਕਿਸੇ ਨੂੰ, ਪਹਿਲਾਂ ਉਹ ਦੇਖੋ ਅਧਿਕਾਰੀ ਵੀ ਹੈਗਾ। ਕਈ ਤਾਂ ਸਰੋਪਾ ਲੈ ਕੇ ਫਿਰ ਪਸੀਨੇ ਪੂੰਝਣ ਲੱਗ ਜਾਂਦੇ ਆ, ਕਈ ਤਾਂ ਗੱਡੀਆਂ ਦੇ ਪਿੱਛੇ ਜਾ ਕੇ ਥੱਲੇ ਜਾ ਕੇ ਵਾੜ ਦੇਣਗੇ। ਸਤਿਕਾਰ ਕਰਦੇ। ਗੁਰੂ ਅਮਰਦਾਸ ਜੀ ਨੇ 12 ਸਿਰ ਤੇ ਬੰਨ੍ਹਦੇ ਸੀ, ਸਿਰ ਤੇ ਬੰਨ੍ਹੀ ਰੱਖਦੇ ਸੀ ਉਹਨਾਂ ਨੂੰ। ਫਿਰ 12 ਵਰ ਦਿੱਤੇ ਨਾ, ਅਮਰਦਾਸ ਨਿਮਾਣਿਆਂ ਦਾ ਮਾਣ, ਅਮਰਦਾਸ ਨਿਤਾਣਿਆਂ ਦਾ ਤਾਣ, 12 ਵਰ ਦਿੱਤੇ, ਨਾਲੇ ਸਰੋਪੇ ਲਾਏ, ਨਾਲੇ ਵਰ ਸਿਰ ਤੇ ਲਾ ਲੈਂਦੇ ਸੀ ਸਾਰੇ। ਇਹ ਗੁਰੂ ਦਾ ਸਰੋਪਾ ਹੈ, ਬਹੁਤ ਉੱਚੀ ਚੀਜ਼ ਹੈ। ਇਹਨੂੰ ਐ ਨਾ ਤੁਸੀਂ ਯਾਰ ਕਰੀ ਜਾਓ, ਬਸ ਇੰਨਾ ਹੀ ਬਹੁਤ ਹੈ, ਤੁਸੀਂ ਦਰਸ਼ਨ ਦਿੱਤੇ ਹੈ। ਇਸ ਤਰ੍ਹਾਂ ਹੀ ਤੁਸੀਂ ਸੇਵਾ ਦਾ ਮੌਕਾ ਦਿੰਦੇ ਰਹੋ। ਸਭ ਤੋਂ ਵੱਡਾ ਸਰੋਪਾ, ਪ੍ਰੇਮ ਪਟੋਲਾ ਤੈਂ ਸਹੁ ਦਿੱਤਾ, ਢਾਕਣ ਕੋ ਪਤ ਮੇਰੀ। ਬਸ ਪ੍ਰੇਮ ਦੇਈ ਜਾਓ, ਇਹ ਸਭ ਤੋਂ ਵੱਡਾ ਹੈ। ਇਹ ਨਾਲ ਤੁਸੀਂ ਵੀ ਖੁਸ਼ ਰਹੋਗੇ, ਨਾਲ ਮੈਂ ਵੀ ਖੁਸ਼ ਰਹੂੰਗਾ।